ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਮ੍ਰਿਤਕ ਦੇਹਾਂ ਨੂੰ ਜਿਸ ਥਾਂ ਤੇ ਰੱਖਿਆ ਗਿਆ ਕਿ ਜੰਗਲੀ ਜਾਨਵਰ ਉਹਨਾਂ ਨੂੰ ਖਾ ਜਾਣਗੇ। ਰੋਂਗਟੇ ਖੜੇ ਹੁੰਦੇ, ਮਨ ਭਰ ਆਉਂਦਾ, ਅੱਖਾਂ ਦੇ ਵਿੱਚ ਹੰਝੂ ਆਉਂਦੇ ਨੇ, ਬੋਲਿਆ ਨਹੀਂ ਜਾਂਦਾ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਝੱਲਣਾ ਪਿਆ ਉਹਨਾਂ ਨੂੰ। ਜੰਗਲ ਬਿਆਬਾਨ ਦੇ ਵਿੱਚ ਰੱਖ ਦਿੱਤਾ ਗਿਆ। ਉਹਨਾਂ ਨੇ ਹੀ ਪੂਰੀ ਰਾਤ ਰੱਖਿਆ ਕੀਤੀ, ਸ਼ੇਰਾਂ ਨੇ ਰੱਖਿਆ ਕੀਤੀ, ਰਾਖੀ ਕੀਤੀ ਮ੍ਰਿਤਕ ਦੇਹਾਂ ਦੀ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ। ਦੋਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਆਪਣੇ ਪੰਥ ਦੇ ਰਾਹ ਤੇ ਚੱਲਦੇ ਹੋਏ ਨਹੀਂ ਡੋਲੇ, ਵੱਡੇ ਵੱਡੇ ਲਾਲਚ ਦਿੱਤੇ ਗਏ।
ਜਿਸ ਸਮੇਂ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਕੇ ਇਸ ਹੰਸਲਾ ਨਦੀ ਦੇ ਵਿੱਚ ਸੁੱਟਿਆ ਗਿਆ, ਉਸ ਸਮੇਂ 48 ਘੰਟੇ ਹੈ ਜਿਹੜੀ ਸ਼ੇਰਾਂ ਨੇ ਜਿਹੜੀ ਉਹ ਬੱਚਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਰਾਖੀ ਕੀਤੀ ਹੈ। ਇਸ ਕਰਕੇ ਜਿਹੜੀ ਲੋਕਾਂ ਦੀ ਸਰਧਾ ਭਾਵਨਾ ਹੈ, ਸਰਧਾ ਭਾਵਨਾ ਦੇ ਮੁਤਾਬਕ ਲੋਕ ਸਿਰ ਚੜ੍ਹਾ ਕੇ ਆਪਣੀ ਜਿਹੜੀਆਂ ਮਨੋਕਾਮਨਾ ਪੂਰੀਆਂ ਕਰਦੇ ਹੈ। ਜੋ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਹੈ ਸ਼ਹੀਦਾਂ ਦੇ ਪਾਵਨ ਸਥਾਨਾਂ 'ਤੇ, ਸਤਿਗੁਰੂ ਜੀ ਸਾਰਿਆਂ ਦੀਆਂ ਮਨੋਕਾਮਨਾ ਸੰਪੂਰਨ ਕਰਦੇ ਹੈ।
ਤੇ ਇੱਥੇ ਮਨੋਕਾਮਨਾ ਜਦੋਂ ਪੂਰੀ ਹੁੰਦੀ, ਉਦੋਂ ਸ਼ੇਰ ਚੜਾਏ ਜਾਂਦੇ ਨੇ?
ਹਾਂਜੀ ਹਾਂਜੀ, ਆਪਣੀ ਸਰਧਾ ਮੁਤਾਬਕ ਫਿਰ ਸ਼ੇਰ ਚੜ੍ਹਾਉਂਦੇ ਆ, ਕੋਈ ਬੱਚਿਆਂ ਦੇ ਪਾਉਣ ਵਾਲੀਆਂ ਖੜਾਵਾਂ ਚੜ੍ਹਾਉਂਦੇ ਆ। ਹਾਂ, ਸਰਧਾ ਮੁਤਾਬਕ ਜੋ ਵੀ ਕਿਸੇ ਦੀ ਹੈ ਲੈ ਕੇ ਆਉਂਦੇ ਆ।
ਮੁਗਲ ਸਮਰਾਟ ਸੀ, ਇੱਕ ਵੀ ਨਹੀਂ ਸੁਣੀ ਤਾਂ ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਦੀਵਾਰ ਆਪਣੇ ਆਪ ਗਿਰ ਜਾਂਦੀ ਹੈ, ਡਿੱਗ ਜਾਂਦੀ ਹੈ, ਤਾਂ ਬਾਅਦ ਦੇ ਵਿੱਚ ਉਹਨਾਂ ਦੇ ਸਿਰ ਕਲਮ ਕਰਵਾ ਦਿੱਤੇ ਜਾਂਦੇ ਨੇ।
ਜਿਸ ਸਮੇਂ ਬਾਬਾ ਜੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਉਸ ਸਮੇਂ ਇੱਕ ਇੱਥੇ ਕਿਲ੍ਹਾ ਸੀਗਾ। ਉਹ ਕਿਲ੍ਹੇ ਤੋਂ ਇੱਧਰਲੇ ਪਾਸੇ ਹੰਸਲਾ ਨਦੀ ਸੀ। ਉਹਨਾਂ ਨੇ ਉਹ ਸਰੀਰਾਂ ਨੂੰ, ਉਹ ਪਵਿੱਤਰ ਸਰੀਰਾਂ ਨੂੰ, ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਸਰੀਰਾਂ ਨੂੰ ਉਹਨਾਂ ਨੇ ਕਿਲ੍ਹੇ ਦੀ ਕੰਧ ਤੋਂ ਜੰਗਲ ਵਾਲੇ ਨੂੰ ਸੁੱਟ ਦਿੱਤਾ ਕਿ ਆਪੇ ਕੋਈ ਜਿਹੜੇ ਜੰਗਲੀ ਜਾਨਵਰ ਹੋਣਗੇ, ਆਪੇ ਖਾ ਜਾਣਗੇ। ਔਰ ਉਹ ਸਥਾਨ ਹੈ, ਇਹ ਸਥਾਨ ਤੇ ਇਹ ਜੰਗਲ ਦੇ ਵਿੱਚ ਉਹ ਸਰੀਰਾਂ ਦੀ ਰੱਖਿਆ, ਉਹਨਾਂ ਦੀ ਦੇਖਭਾਲ, ਸ਼ੇਰ ਨੇ ਸਾਰੀ ਰਾਤ ਉਹਨਾਂ ਦੀ ਰਾਖੀ ਕੀਤੀ।
ਨਿੱਕੀਆਂ ਜਿੰਦਾਂ ਤੇ ਵੱਡੇ ਸਾਕੇ। 7 ਸਾਲ ਤੇ 9 ਸਾਲ ਦੀ ਉਮਰ ਕਿੰਨੀ ਛੋਟੀ ਉਮਰ ਹੁੰਦੀ ਹੈ, ਜਿਸ ਉਮਰ ਦੇ ਵਿੱਚ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਆਪਣੇ ਪੰਥ ਦੇ ਰਾਹ ਤੇ ਚੱਲਦੇ ਹੋਏ ਨਹੀਂ ਡੋਲੇ। ਵੱਡੇ ਵੱਡੇ ਲਾਲਚ ਦਿੱਤੇ ਗਏ, ਫਿਰ ਵੀ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਜੋ ਮੁਗਲ ਸਮਰਾਟ ਸੀ ਇੱਕ ਵੀ ਨਹੀਂ ਸੁਣੀ, ਤਾਂ ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਅੱਜ 12 ਪੋਹ ਦੀ ਰਾਤ ਹੈ ਤਾਂ 13 ਪੋਹ ਕੱਲ੍ਹ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਹਾਦਤ ਹੋਈ ਹੈ, ਤਾਂ ਬਾਅਦ ਦੇ ਵਿੱਚ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਜਦੋਂ ਬਾਅਦ ਦੇ ਵਿੱਚ ਤਾਂ ਵੀ ਉਹਨਾਂ ਦੇ ਸਾਹ ਚੱਲ ਰਹੇ ਹੁੰਦੇ ਨੇ, ਦੀਵਾਰ ਆਪਣੇ ਆਪ ਗਿਰ ਜਾਂਦੀ ਹੈ, ਡਿੱਗ ਜਾਂਦੀ ਹੈ, ਤਾਂ ਬਾਅਦ ਦੇ ਵਿੱਚ ਉਹਨਾਂ ਦੇ ਸਿਰ ਕਲਮ ਕਰਵਾ ਦਿੱਤੇ ਜਾਂਦੇ ਨੇ, ਤਾਂ ਉਹਨਾਂ ਦੀਆਂ ਮ੍ਰਿਤਕ ਦੇਹਾਂ ਲਿਆ ਕੇ ਜੰਗਲ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਨੇ। ਮਾਤਾ ਗੁਜਰੀ ਜੀ ਜਦੋਂ ਉਹਨਾਂ ਨੂੰ ਪਤਾ ਲੱਗਦਾ, ਠੰਡੇ ਬੁਰਜ ਦੇ ਵਿੱਚ ਹੁੰਦੇ ਨੇ, ਜਦੋਂ ਉਹਨਾਂ ਨੂੰ ਮੋਤੀ ਮਹਿਰਾ ਜਾ ਕੇ ਦੱਸਦੇ ਨੇ ਤਾਂ ਉਹ ਵੀ ਆਪਣੇ ਸਵਾਸ ਤਿਆਗ ਜਾਂਦੇ ਨੇ। ਤਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀਆਂ ਮ੍ਰਿਤਕ ਦੇਹਾਂ ਨੂੰ ਜਿਸ ਥਾਂ ਤੇ ਰੱਖਿਆ ਗਿਆ ਕਿ ਜੰਗਲੀ ਜਾਨਵਰ ਉਹਨਾਂ ਨੂੰ ਖਾ ਜਾਣਗੇ, ਜੰਗਲ ਬਿਆਬਾਨ ਦੇ ਵਿੱਚ ਰੱਖ ਦਿੱਤਾ ਗਿਆ। ਪਰ ਜਿਨ੍ਹਾਂ ਲਈ ਰੱਖੀਆਂ ਗਈਆਂ ਮ੍ਰਿਤਕ ਦੇਹਾਂ ਕਿ ਜੰਗਲੀ ਜਾਨਵਰ ਖਾ ਜਾਣਗੇ, ਉਹਨਾਂ ਨੇ ਹੀ ਪੂਰੀ ਰਾਤ ਰੱਖਿਆ ਕੀਤੀ, ਸ਼ੇਰਾਂ ਨੇ ਰੱਖਿਆ ਕੀਤੀ, ਰਾਖੀ ਕੀਤੀ ਮ੍ਰਿਤਕ ਦੇਹਾਂ ਦੀ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ। ਤਾਂ ਅੱਜ ਅਸੀਂ ਜਿਸ ਥਾਂ ਤੇ ਖੜੇ ਹਾਂ, ਇਹ ਉਹੀ ਗੁਰੂ ਘਰ ਹੈ, ਗੁਰੂ ਘਰ ਬਿਬਾਨ ਸਾਹਿਬ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮੌਜੂਦ ਨੇ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਲੈ ਕੇ ਇੱਥੇ ਜੋ ਦੀਵਾਨ ਸਜਾਏ ਗਏ ਨੇ, ਤਾਂ ਲੋਕ ਇੱਥੇ ਨਤਮਸਤਕ ਹੋਣ ਆਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੁਰੂ ਘਰ ਬਿਬਾਨਗੜ੍ਹ ਸਾਹਿਬ, ਜਿੱਥੇ ਕਹਿੰਦੇ ਨੇ ਕਿ ਸ਼ੇਰਾਂ ਦੇ ਵੱਲੋਂ ਪੂਰੀ ਰਾਤ ਮ੍ਰਿਤਕ ਦੇਹਾਂ ਦੀ ਰੱਖਿਆ ਕੀਤੀ ਗਈ ਸੀ। ਇੱਥੇ ਸਾਰਾ ਜੰਗਲ ਸੀ, ਬਿਆਬਾਨ ਸੀ। ਤਾਂ ਇਤਿਹਾਸ ਲਾਸਾਨੀ ਸ਼ਹਾਦਤਾਂ ਦਾ ਇਤਿਹਾਸ ਹੈ। ਤਾਂ ਜਿਸ ਤਰੀਕੇ ਦੇ ਨਾਲ ਇੱਥੇ ਰੱਖਿਆ ਕੀਤੀ ਗਈ ਇਸ ਮ੍ਰਿਤਕ ਦੇਹਾਂ ਦੀ ਸ਼ੇਰਾਂ ਦੇ ਵੱਲੋਂ, ਉਸੇ ਤਰੀਕੇ ਦੇ ਨਾਲ ਹੀ ਇਸ ਗੁਰੂ ਘਰ ਦੇ ਵਿੱਚ ਸ਼ੇਰ ਜੋ ਨੇ ਬਣਾਏ ਗਏ ਨੇ। ਗੁਰੂ ਘਰ ਦੇ ਵਿੱਚ ਭੋਰਾ ਵੀ ਬਣਾਇਆ ਗਿਆ ਤੇ ਉੱਥੇ ਥੜੇ ਵੀ ਮੌਜੂਦ ਨੇ, ਜਿੱਥੇ ਜੋ ਬਿਬਾਨ ਸਜਾਏ ਗਏ ਸੀ ਜਦੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਸੀਗਾ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ, ਬਿਬਾਨ ਸਜਾਏ ਗਏ। ਇੱਥੋਂ ਇਸ਼ਨਾਨ ਕਰਵਾ ਕੇ ਉਹਨਾਂ ਨੂੰ ਜੋਤੀ ਸਰੂਪ ਗੁਰੂ ਘਰ ਦੇ ਵਿੱਚ ਲਿਜਾਇਆ ਗਿਆ, ਤਾਂ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਜੋ ਥਾਂ ਟੋਡਰਮੱਲ ਦੇ ਵੱਲੋਂ ਖਰੀਦੀ ਗਈ ਸੀ, ਦੀਵਾਨ ਟੋਡਰਮੱਲ ਦੇ ਵੱਲੋਂ, ਉਸ ਥਾਂ ਤੇ ਸੰਸਕਾਰ ਕੀਤਾ ਗਿਆ। ਤਾਂ ਇਹ ਗੁਰੂ ਘਰ ਉਹੀ ਗੁਰੂ ਘਰ ਹੈ ਜਿੱਥੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਰੱਖੀਆਂ ਗਈਆਂ, ਸੁੱਟੀਆਂ ਗਈਆਂ ਕਹਿ ਸਕਦੇ ਹਾਂ, ਮੁਗਲਾਂ ਦੇ ਵੱਲੋਂ ਸੁੱਟੀਆਂ ਗਈਆਂ ਸੀ ਕਿ ਜਾਨਵਰ ਖਾ ਜਾਣਗੇ। ਪਰ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੇ ਵਿੱਚ ਇੱਥੇ ਸ਼ੇਰ ਵੀ ਬਣੇ ਹੋਏ ਨੇ, ਉਸੇ ਇਤਿਹਾਸ ਨੂੰ ਦਰਸਾਉਂਦੇ ਨੇ ਕਿ ਸ਼ੇਰਾਂ ਨੇ ਕਿਸ ਤਰੀਕੇ ਦੇ ਨਾਲ ਰਾਖੀ ਕੀਤੀ ਸੀ। ਸੋ ਚੱਲਦੇ ਹਾਂ ਗੁਰੂ ਘਰ ਦੇ ਅੰਦਰ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਗੁਰੂ ਘਰ ਦੇ। ਇਹ ਤੁਸੀਂ ਜੋ ਮੂਰਤੀਆਂ ਦੇਖ ਰਹੇ ਹੋ, ਹੂਬਹੂ ਉਸੇ ਤਰੀਕੇ ਦੇ ਨਾਲ ਬਣਾਈਆਂ ਗਈਆਂ ਨੇ ਸ਼ੇਰਾਂ ਦੀਆਂ, ਜਿਸ ਤਰੀਕੇ ਦੇ ਨਾਲ ਸ਼ੇਰਾਂ ਨੇ ਸਾਰੀ ਰਾਤ ਰੱਖਿਆ ਕੀਤੀ ਸੀ ਮ੍ਰਿਤਕ ਦੇਹਾਂ ਦੀ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ। ਤਾਂ ਇਹ ਥੜਾ ਜੋ ਹੈ, ਥੜਾ ਬਾਬਾ ਜ਼ੋਰਾਵਰ ਸਿੰਘ ਜੀ, ਇੱਥੇ ਵਿਬਾਣ ਸਜਾਇਆ ਗਿਆ ਸੀ। ਤਾਂ ਅੱਗੇ ਤੁਸੀਂ ਦੇਖੋਗੇ ਥੜਾ ਹੈ ਬਾਬਾ ਫਤਿਹ ਸਿੰਘ ਜੀ ਦਾ, ਤੇ ਇੱਥੋਂ ਮ੍ਰਿਤਕ ਦੇਹਾਂ ਗੁਰਦੁਆਰਾ ਜੋਤੀ ਸਰੂਪ ਲਿਜਾਈਆਂ ਗਈਆਂ ਸੀ। ਤਾਂ ਉੱਥੇ ਜਾ ਕੇ ਜੋ ਥਾਂ ਦੀਵਾਨ ਟੋਡਰਮਲ ਦੇ ਵੱਲੋਂ ਖਰੀਦੀ ਗਈ ਸੀ, ਉਸ ਥਾਂ 'ਤੇ ਸੰਸਕਾਰ ਹੋਇਆ ਸੀ। ਤੇ ਇੱਥੇ ਹਰ ਪਾਸੇ ਤੁਸੀਂ ਦੇਖ ਸਕਦੇ ਹੋ ਸ਼ੇਰ ਨੇ, ਛੋਟੇ ਛੋਟੇ ਸ਼ੇਰ ਵੀ ਰੱਖੇ ਹੋਏ ਨੇ। ਤਾਂ ਲੋਕਾਂ ਦੀ ਮਾਨਤਾ ਹੈ, ਇਤਿਹਾਸ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਸਾਰੀ ਰਾਤ ਸ਼ੇਰਾਂ ਨੇ ਰੱਖਿਆ ਕੀਤੀ ਹੈ। ਤਾਂ ਇਹ ਥੜੇ ਨੇ ਉਹ ਬਣਾਏ ਗਏ ਨੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਈਆਂ ਨੇ, ਨਤਮਸਤਕ ਹੋ ਰਹੇ ਨੇ। ਤਾਂ ਇਸ ਤੋਂ ਬਾਅਦ ਜੋ ਹੈ ਬਿਬਾਨ ਸਜਾਉਣ ਤੋਂ ਬਾਅਦ ਗੁਰੂ ਘਰ ਦੇ ਵਿੱਚ, ਜੋਤੀ ਸਰੂਪ ਗੁਰੂ ਘਰ ਦੇ ਵਿੱਚ ਲਿਜਾਇਆ ਗਿਆ, ਤਾਂ ਉੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਇੱਥੇ ਨਦੀ ਸੀ ਹੰਸਲਾ ਨਦੀ, ਤਾਂ ਉਸ ਥਾਂ 'ਤੇ ਨਦੀ ਦੀ ਵੀ ਰੱਖਿਆ ਗਿਆ ਹੈ, ਜਾਲੀ ਲਗਾ ਕੇ ਥਾਂ ਰੱਖੀ ਗਈ ਹੈ, ਉੱਥੇ ਲਿਖਿਆ ਗਿਆ ਹੈ ਹੰਸਲਾ ਨਦੀ। ਤਾਂ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਜੋ ਹੈ ਅੱਜ ਵੀ ਮੌਜੂਦ ਹੈ। ਇੱਥੇ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਇਹ ਜੋ ਹੰਸਲਾ ਨਦੀ ਇੱਥੇ ਲਿਖਿਆ ਗਿਆ ਤੇ ਜੋ ਗੁਰਦੁਆਰੇ ਦਾ ਇਤਿਹਾਸ ਹੈ, ਭੋਰਾ ਸਾਹਿਬ ਨੇ, ਇੱਥੇ ਹਰ ਥਾਂ ਤੇ ਸ਼ੇਰ ਹੀ ਸ਼ੇਰ ਨਜ਼ਰ ਆ ਰਹੇ ਨੇ, ਤਾਂ ਕੀ ਇਤਿਹਾਸ ਹੈ?
ਜਿਸ ਸਮੇਂ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਕੇ ਇਸ ਹੰਸਲਾ ਨਦੀ ਦੇ ਵਿੱਚ ਸੁੱਟਿਆ ਗਿਆ, ਉਸ ਸਮੇਂ 48 ਘੰਟੇ ਹੈ ਜਿਹੜੀ ਸ਼ੇਰਾਂ ਨੇ ਜਿਹੜੀ ਉਹ ਬੱਚਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਰਾਖੀ ਕੀਤੀ ਹੈ। ਇਸ ਕਰਕੇ ਜੀ ਲੋਕਾਂ ਦੀ ਸ਼ਰਧਾ ਭਾਵਨਾ ਹੈ, ਸ਼ਰਧਾ ਭਾਵਨਾ ਦੇ ਮੁਤਾਬਕ ਲੋਕ ਸ਼ੇਰ ਚੜ੍ਹਾ ਕੇ ਆਪਣੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਕਰਦੇ ਹੈ।
ਜੀ।
ਜੋ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਹੈ ਸ਼ਹੀਦਾਂ ਦੇ ਪਾਵਨ ਸਥਾਨਾਂ 'ਤੇ, ਸਤਿਗੁਰੂ ਜੀ ਸਾਰਿਆਂ ਦੀਆਂ ਮਨੋਕਾਮਨਾ ਸੰਪੂਰਨ ਕਰਦੇ ਹੈ।
ਤੇ ਇੱਥੇ ਮਨੋਕਾਮਨਾ ਜਦੋਂ ਪੂਰੀ ਹੁੰਦੀ ਉਦੋਂ ਸ਼ੇਰ ਚੜਾਏ ਜਾਂਦੇ ਨੇ?
ਹਾਂਜੀ, ਆਪਣੀ ਸ਼ਰਧਾ ਮੁਤਾਬਕ ਫਿਰ ਸ਼ੇਰ ਚੜ੍ਹਾਉਂਦੇ ਆ, ਕੋਈ ਬੱਚਿਆਂ ਦੇ ਪਾਉਣ ਵਾਲੀਆਂ ਖੜਾਵਾਂ ਚੜ੍ਹਾਉਂਦੇ ਆ।
ਜੀ।
ਹਾਂ, ਸ਼ਰਧਾ ਮੁਤਾਬਕ ਜੋ ਵੀ ਕਿਸੇ ਦੀ ਹੈ ਲੈ ਕੇ ਆਉਂਦੇ ਆ।
ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮਾਨਤਾਵਾਂ ਨੇ, ਲੋਕ ਆਪਣੀ ਮੰਨਤਾਂ ਮੰਗਦੇ ਨੇ, ਜਿਸ ਦੀ ਕਿਸੇ ਦੀ ਮੰਨਤਾਂ ਜਾਂ ਸੁੱਖਣਾ ਪੂਰੀਆਂ ਹੋ ਜਾਂਦੀਆਂ ਨੇ ਤਾਂ ਆਪਣੀ ਸ਼ਰਧਾ ਦੇ ਮੁਤਾਬਕ ਜਾਂ ਛੋਟੇ ਬੱਚਿਆਂ ਦੇ ਪਾਉਣ ਵਾਲੀਆਂ ਖੜਾਵਾਂ ਲੈ ਕੇ ਆਉਂਦੇ ਨੇ ਜਾਂ ਸ਼ੇਰ ਲੈ ਕੇ ਆਉਂਦੇ ਨੇ। ਤੁਸੀਂ ਦੇਖਿਆ ਹੋਣੇ ਤਸਵੀਰਾਂ ਦੇ ਵਿੱਚ ਕਿ ਛੋਟੇ ਛੋਟੇ ਸ਼ੇਰ ਵੀ ਇੱਥੇ ਪਏ ਹੋਏ ਨੇ। ਲੋਕ ਮੰਨਦੇ ਨੇ ਤਾਂ ਜਿਸ ਕਿਸੇ ਦੀ ਮੰਨਤ ਪੂਰੀ ਹੁੰਦੀ ਹੈ ਉਸ ਤਰੀਕੇ ਦੇ ਨਾਲ ਸ਼ੇਰ ਜਾਂ ਫਿਰ ਖੜਾਵਾਂ ਇੱਥੇ ਚੜਾਈਆਂ ਜਾਂਦੀਆਂ ਨੇ। ਜਿਸ ਤਰੀਕੇ ਦੇ ਨਾਲ ਬਿਬਾਨ ਸਜਾਏ ਗਏ ਤਾਂ ਇਤਿਹਾਸ 'ਚੋਂ ਪਤਾ ਲੱਗਿਆ, ਸੁਣ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਨੇ, ਤਸਵੀਰਾਂ ਦੇਖ ਕੇ ਰੌਂਗਟੇ ਖੜੇ ਹੁੰਦੇ ਨੇ ਕਿ ਕਿੰਜ ਨਦੀ ਦੇ ਵਿੱਚ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੂੰ ਸੁੱਟ ਦਿੱਤਾ ਗਿਆ, ਸਿਰ ਕਲਮ ਕੀਤੇ ਗਏ, ਉਹਨਾਂ ਦੇ ਨੀਹਾਂ 'ਚ ਚਿਣਵਾਇਆ ਗਿਆ, ਪਰ ਇੱਕ ਵਾਰ ਵੀ ਉਹਨਾਂ ਦਾ ਹੌਸਲਾ ਨਹੀਂ ਡੋਲਿਆ। ਵੱਡੇ ਵੱਡੇ ਲਾਲਚ ਸੂਬੇ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਦਿੱਤੇ ਗਏ, ਪਰ ਇੱਕ ਵਾਰ ਵੀ ਉਹ ਨਹੀਂ ਡੋਲੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਜੈਕਾਰਾ ਲਾਉਂਦੇ ਹੋਏ ਉਹ ਸੂਬੇ ਦੀ ਕਚਹਿਰੀ ਦੇ ਵਿੱਚ ਦਾਖਲ ਹੁੰਦੇ ਨੇ, ਸ਼ੇਰਾਂ ਦੀ ਤਰ੍ਹਾਂ ਹੀ ਦਾਖਲ ਹੁੰਦੇ ਨੇ। ਤਾਂ ਉਹਨਾਂ ਦੇ ਅੱਗੇ ਭਾਈ ਸੰਗਤ ਸਿੰਘ ਦਾ ਸਿਰ ਕਲਮ ਕਰਕੇ ਰੱਖਿਆ ਜਾਂਦਾ ਹੈ। ਗੁਰੂ ਸਾਹਿਬ ਹੋਰਾਂ ਦੇ ਨਾਲ ਮੇਲ ਖਾਂਦੇ ਸੀ ਭਾਈ ਸੰਗਤ ਸਿੰਘ, ਉਹਨਾਂ ਦਾ ਸਿਰ ਰੱਖਿਆ ਜਾਂਦਾ ਕਿ ਤੁਹਾਡੇ ਪਿਤਾ ਦਾ ਕਤਲ ਕਰ ਦਿੱਤਾ ਗਿਆ, ਤੁਹਾਡੇ ਪਿਤਾ ਨੂੰ ਮਾਰ ਦਿੱਤਾ ਗਿਆ, ਹੁਣ ਤੁਸੀਂ ਇਸਲਾਮ ਕਬੂਲ ਕਰ ਲਓ। ਪਰ ਉਹ ਨਹੀਂ ਮੰਨਦੇ, ਉਹ ਨਹੀਂ ਕਬੂਲ ਕਰਦੇ, ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਂਦਾ। ਇਸ ਵੇਲੇ ਅਸੀਂ ਗੁਰਦੁਆਰਾ ਸਾਹਿਬ ਬਿਬਾਨਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਰਾਖੀ ਕੀਤੀ ਗਈ ਸੀ ਮ੍ਰਿਤਕ ਦੇਹਾਂ ਦੀ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸ਼ੇਰਾਂ ਦੇ ਵੱਲੋਂ ਰਾਖੀ ਕੀਤੀ ਗਈ ਸੀ। ਤਾਂ ਇਸ ਵੇਲੇ ਸਾਡੇ ਨਾਲ ਬਾਬਾ ਰਣਜੋਤ ਸਿੰਘ ਜੀ ਬੁੱਢਾ ਦਲ ਤੋਂ ਮੌਜੂਦ ਨੇ, ਉਹਨਾਂ ਦੇ ਕੋਲੋਂ ਇਤਿਹਾਸ ਜਾਣਦੇ ਹਾਂ ਇਸ ਗੁਰੂ ਘਰ ਦਾ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਉਹ ਸ਼ਹੀਦੀ ਸਭਾ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਪੂਤ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ। ਇਹ ਅਸਥਾਨ ਗੁਰਦੁਆਰਾ ਬਵਾਨਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ, ਜੋ ਇਹ ਅਸਥਾਨ ਦਾ ਇਤਿਹਾਸ ਆਪ ਜੀ ਨਾਲ ਸਾਂਝ ਪਾਉਣ ਲੱਗੇ ਹਾਂ। ਜਿਸ ਸਮੇਂ ਬਾਬਾ ਜੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ, ਉਸ ਸਮੇਂ ਇੱਕ ਇੱਥੇ ਕਿਲ੍ਹਾ ਸੀਗਾ। ਉਹ ਕਿਲ੍ਹੇ ਤੋਂ ਇੱਧਰਲੇ ਪਾਸੇ ਹੰਸਲਾ ਨਦੀ ਸੀ। ਉਹਨਾਂ ਨੇ ਉਹ ਸਰੀਰਾਂ ਨੂੰ, ਉਹ ਪਵਿੱਤਰ ਸਰੀਰਾਂ ਨੂੰ, ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਸਰੀਰਾਂ ਨੂੰ ਉਹਨਾਂ ਨੇ ਕਿਲ੍ਹੇ ਦੀ ਕੰਧ ਤੋਂ ਜੰਗਲ ਵਾਲੇ ਨੂੰ ਸੱਟ ਦਿੱਤਾ ਕਿ ਆਪੇ ਕੋਈ ਜਿਹੜੇ ਜੰਗਲੀ ਜਾਨਵਰ ਹੋਣਗੇ ਆਪੇ ਖਾ ਜਾਣਗੇ। ਔਰ ਉਹ ਸਥਾਨ ਹੈ। ਇਹ ਸਥਾਨ ਤੇ ਇਹ ਜੰਗਲ ਦੇ ਵਿੱਚ ਉਹ ਸਰੀਰਾਂ ਦੀ ਰੱਖਿਆ, ਉਹਨਾਂ ਦੀ ਦੇਖਭਾਲ ਸ਼ੇਰ ਨੇ ਸਾਰੀ ਰਾਤ ਉਹਨਾਂ ਦੀ ਰਾਖੀ ਕੀਤੀ। ਔਰ ਫਿਰ ਅਗਲੇ ਦਿਨ ਜਦੋਂ ਟੋਡਰਮਲ ਜੀ ਨੇ ਜਗ੍ਹਾ ਲੈ ਲਈ, ਫਿਰ ਇਸੇ ਸਥਾਨ ਤੇ ਉਹਨਾਂ ਦੇ ਸਰੀਰਾਂ ਦੇ, ਉਹ ਪਵਿੱਤਰ ਸਰੀਰਾਂ ਦੇ ਇੱਥੇ ਅੰਗੀਠੇ ਸਜਾਏ ਗਏ, ਬਵਾਨ ਸਜਾਏ ਗਏ। ਬਵਾਨ ਇੱਥੋਂ ਇਸ਼ਨਾਨ ਕਰਾ ਕੇ, ਬਵਾਨ ਸਜਾ ਕੇ ਉਹਨਾਂ ਦੇ ਸਰੀਰਾਂ ਨੂੰ ਫਿਰ ਜੋਤੀ ਸਰੂਪ ਲੈ ਕੇ ਗਏ। ਔਰ ਇੱਥੇ ਇਸ਼ਨਾਨ ਪਾਣੀ ਕਰਕੇ ਥੱਲੇ ਭੋਰੇ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ ਹੋਣਗੇ, ਉੱਥੇ ਉਹ ਸਰੀਰਾਂ ਦੇ ਬਵਾਨ ਸਜਾਏ ਗਏ। ਔਰ ਫਿਰ ਇੱਥੋਂ ਲਿਆ ਕੇ ਜੋਤੀ ਸਾਹਿਬ ਵਿਖੇ ਜੋ ਸੰਸਕਾਰ ਕੀਤਾ, ਇੱਥੋਂ ਦਾ ਇਹ ਇਤਿਹਾਸ ਹੈ। ਔਰ ਇਹ ਜੋ ਇੱਥੋਂ ਦਾ ਮੁੱਖ ਪ੍ਰਬੰਧਕ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਚੱਲ ਰਹੇ ਨੇ। ਔਰ ਗੁਰੂ ਕੇ ਖਾਲਸੇ ਪੰਥ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਸ਼ਹੀਦੀ ਸਭਾ ਬੜੀ ਹੀ ਚੜ੍ਹਦੀ ਕਲਾ ਨਾਲ, ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਹੈ। ਔਰ ਸੰਗਤਾਂ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਆਪਾਂ ਇਹ ਐਡੇ ਵੱਡੇ ਜੋੜ ਮੇਲੇ ਤੇ ਪਹੁੰਚਦੇ ਹਾਂ ਔਰ ਆਪਾਂ ਨੂੰ ਕੁਝ ਸਿੱਖਣਾ ਚਾਹੀਦਾ। ਇਹ ਨਹੀਂ ਵੀ ਆਏ ਤੇ ਲੰਗਰ ਛਕ ਲਏ, ਲੰਗਰ ਤਾਂ ਘਰਾਂ ਦੇ ਵਿੱਚ ਵੀ ਬਹੁਤ ਕੁਝ ਮਿਲਦਾ ਖਾਣ ਪੀਣ ਨੂੰ। ਇਸ ਕਰਕੇ ਇੱਥੇ ਆਏ ਆ, ਆਪਾਂ ਨੂੰ ਕੁਝ ਸਿੱਖਣਾ ਚਾਹੀਦਾ।
ਆਓ ਭਾਈ, ਜਿਤਨੀਆਂ ਸੰਗਤਾਂ ਨੇ ਗੁਰੂ ਦਰਬਾਰ ਵਿੱਚ ਬੈਠੀਆਂ ਨੇ, ਸਾਡੇ ਵੀਰ, ਸਾਡੀਆਂ ਭੈਣਾਂ, ਮਾਤਾਵਾਂ, ਪਿਤਾ ਸਮਾਨ ਬਜ਼ੁਰਗ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ।
ਉਹ ਮਹਾਨ, ਉਹ ਨਿੱਕੀਆਂ ਵੱਡੀਆਂ ਜਿੰਦਾਂ, ਨਿੱਕੀਆਂ ਜਿੰਦਾਂ ਨਹੀਂ, ਵੱਡੀਆਂ ਜਿੰਦਾਂ ਵੱਡੇ ਹੀ ਸਾਕੇ ਕਰਕੇ ਗਏ ਨੇ। ਔਰ ਉਹਨਾਂ ਤੋਂ ਸਿੱਖਣਾ ਚਾਹੀਦਾ ਕਿ ਉਹ ਕਿੰਨੀਆਂ ਛੋਟੀਆਂ ਉਹਨਾਂ ਦੀਆਂ ਉਮਰਾਂ ਸੀਗੀਆਂ, ਉਹ ਆਪਣੇ ਧਰਮ ਤੋਂ, ਆਪਣੇ ਕਰਮ ਤੋਂ ਬਿਲਕੁਲ ਨਹੀਂ ਡੋਲੇ।
ਆਪਾਂ ਤਿੰਨਾਂ ਦਿਨਾਂ ਤੋਂ ਸਿੰਘਾਂ ਦਾ, ਸ਼ਹੀਦਾਂ ਦਾ ਇਤਿਹਾਸ ਸੁਣ ਰਹੇ ਹਾਂ। ਇਹੀ ਬੇਨਤੀ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜੋ।
ਉਹਨਾਂ ਨੂੰ ਪੁੱਛਿਆ ਗਿਆ ਉਸ ਟਾਈਮ ਦੇ ਵਜੀਦੇ ਤੋਂ ਪੁੱਛਿਆ ਗਿਆ ਵੀ, ਉਹਨਾਂ ਨੇ ਪੁੱਛਿਆ ਵੀ ਸਾਹਿਬਜ਼ਾਦਿਓ, ਜੇ ਤੁਹਾਨੂੰ ਅਸੀਂ ਛੱਡ ਦਿਆਂਗੇ ਤੁਸੀਂ ਕੀ ਕਰੋਗੇ?
ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ ਸਾਡੇ ਭਰਾਤਾ ਜੀ, ਉਹ ਵੀ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਵਿਦਿਆਲੇ ਵਿੱਚ ਦਾਨ ਦਿੱਤਾ ਦੇ ਪਾਸੋਂ, ਜਿੱਥੇ ਬਾਬਾ ਮਨਮੋਹਨ ਸਿੰਘ ਜੀ ਗੁਰਮਤਿ ਵਿਦਿਆਲਿਆ ਮਹਾਂਪੁਰਸ਼ਾਂ ਦਾ, ਉੱਥੇ ਬਾਬਾ ਗੁਰਜੰਟ ਸਿੰਘ ਜੀ ਮੰਡਲੀ ਵਾਲੇ, ਉੱਥੇ ਸਾਡੇ ਭਰਾਤਾ ਬਾਬਾ ਗੁਲਾਬ ਸਿੰਘ ਜੀ ਤੇ ਸਾਧ ਜੀ ਹੋਰ ਵੀ ਬੇਅੰਤ ਰਾਗੀ ਢਾਡੀ ਜਥੇ ਮਹਾਂਪੁਰਸ਼ਾਂ ਦੀ ਅਕੈਡਮੀ ਤੋਂ ਸਾਧ ਸੰਗਤ ਜੀ ਗੁਰਸਿੱਖੀ ਨੂੰ ਧਾਰਨ ਕਰਕੇ ਸਿੱਖੀ ਦਾ ਪ੍ਰਚਾਰ ਸਿੱਖ ਦੇਸ਼ਾਂ ਪ੍ਰਦੇਸ਼ਾਂ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ।
ਉਹ ਕਹਿੰਦੇ ਕੀ ਕਰਨਾ ਅਸੀਂ ਜੋ ਤੁਸੀਂ ਅਸੀਂ ਤਿਆਰ ਬਰ ਤਿਆਰ ਹੋਵਾਂਗੇ, ਇਕੱਠੇ ਹੋਵਾਂਗੇ, ਫੌਜ ਨੂੰ ਇਕੱਠੇ ਕਰਾਂਗੇ ਔਰ ਜਿਹੜੀ ਜ਼ੁਲਮ ਦੇ ਖਿਲਾਫ ਲੜਾਈ ਉਹਨੂੰ ਲੜਾਂਗੇ। ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਇਹਨਾਂ ਨੂੰ ਮਾਰ ਦੇਣਾ ਚਾਹੀਦਾ, ਇਹ ਤਿੱਖੀਆਂ ਸੂਲਾਂ ਦੇ ਮੂੰਹ ਤਿੱਖੇ ਹੀ ਹੁੰਦੇ ਨੇ, ਇਸ ਕਰਕੇ ਨਹੀਂ। ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਮਤਲਬ ਕਿ ਉਹ ਆਪਣੇ ਧਰਮ, ਆਪਣੇ ਕਰਮ ਤੋਂ ਨਹੀਂ ਡੋਲੇ ਹੈਗੇ, ਉਹਨਾਂ ਨੇ ਆਪਣੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਸ ਕਰਕੇ ਆਪਾਂ ਇਹ ਆਏ ਆ ਫਤਿਹਗੜ੍ਹ ਦੀ ਧਰਤੀ ਤੇ, ਕੁਛ ਸਿੱਖਣਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ।
ਸੋ ਆਓ, ਅਗਲਾ ਸਮਾਂ ਬੜਾ ਸੁਹਾਵਣਾ। ਮਹਾਂਪੁਰਸ਼ ਵੀ ਬਾਬਾ ਗੁਲਾਬ ਸਿੰਘ ਜੀ ਸਾਡੇ ਭਰਾਤਾ ਜੀ, ਉਹ ਵੀ ਸਟੇਜ ਤੇ ਪਹੁੰਚ ਚੁੱਕੇ ਨੇ।
ਜਿਹੜੀਆਂ ਸੰਗਤਾਂ ਨੇ ਹਜੇ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਲਈ, ਉਹ ਖੰਡੇ ਬਾਟੇ ਦੀ ਪੌਲ ਲਓ, ਗੁਰੂ ਵਾਲੇ ਬਣੋ ਤੇ ਆਪਣੇ ਜੀਵਨ ਨੂੰ ਸਫਲਾ ਕਰੋ।
ਸੋ ਅਗਲਾ ਸਮਾਂ ਸੈਕਟਰੀ ਸਾਹਿਬ ਦੇ ਪਾਸੋਂ ਆਪ ਜੀ ਸਰਵਣ ਕਰੋ।
ਔਰ ਇਸ ਅਸਥਾਨ ਤੇ ਵੀ 4 ਦਿਨਾਂ ਤੋਂ ਅੰਮ੍ਰਿਤ ਰੋਜ਼ਾਨਾ ਜੋ ਸੰਚਾਰ ਹੁੰਦਾ ਹੈ, ਅੰਮ੍ਰਿਤ ਛਕਣ ਵਾਲੀਆਂ ਫੌਜਾਂ ਛਕਣ ਔਰ ਗੁਰੂ ਵਾਲੇ ਬਣਨ।
ਭੁੱਲਾਂ ਚੁੱਕਾਂ ਦੀ ਜਥੇ ਨੂੰ ਖਿਮਾ ਬਖਸ਼ੋ। ਜਥਾ
ਇਸ ਕਰਕੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਗੁਰੂ ਖਾਲਸੇ ਪੰਥ ਵੱਲੋਂ ਜੋ ਇਹ ਜੋੜ ਮੇਲੇ ਮਨਾਏ ਜਾ ਰਹੇ ਨੇ ਔਰ 29 ਤਰੀਕ ਨੂੰ ਗੁਰੂ ਕੇ ਖਾਲਸੇ ਪੰਥ ਵੱਲੋਂ ਉਹਨਾਂ ਦੀ ਯਾਦ ਅੰਦਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜੰਗਜੂ ਕਰਤੱਬਾਂ ਦੇ ਨਾਲ ਜੋ ਮਹੱਲਾ ਸਜਾਇਆ ਜਾਂਦਾ ਹੈ। 29 ਤਰੀਕ ਨੂੰ ਇੱਥੇ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਜੀ ਤੋਂ ਨਗਰ ਕੀਰਤਨ ਮਹੱਲਾ ਆਰੰਭ ਹੋਏਗਾ। ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਉਹਨਾਂ ਦੀ ਅਗਵਾਈ ਹੇਠ ਔਰ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਇਕੱਤਰ ਹੋ ਕੇ ਜੋ ਸ਼ਹੀਦਾਂ ਦੀ ਯਾਦ ਅੰਦਰ ਮਹੱਲਾ ਸਜਾਉਂਦੇ ਹਨ। ਇੱਥੋਂ ਆਰੰਭ ਹੋ ਕੇ ਸਾਹਮਣੇ ਅਸਥਾਨਾਂ ਤੇ ਜਾਂਦਾ, ਮੁੜ ਕੇ ਜੋਤੀ ਸਰੂਪ, ਫਿਰ ਜਿਹੜਾ ਅੱਗੇ ਜਾ ਕੇ ਵੱਡਾ ਸਟੇਡੀਅਮ ਹੈ ਉੱਥੇ ਜਾ ਕੇ ਫਿਰ ਨਿਹੰਗ ਸਿੰਘ ਘੋੜਿਆਂ ਦੇ ਨਾਲ ਕਿੱਲੇ ਪੱਟਦੇ ਨੇ, ਦੋ ਦੋ ਘੋੜਿਆਂ ਦੇ ਖੜੇ ਹੋ ਕੇ ਚਾਰ ਚਾਰ ਤੇ ਫਿਰ ਜੰਗਜੂ ਕਰਤੱਬ ਜਿਹੜੇ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਖਾਲਸੇ ਨੂੰ ਬਖਸ਼ੇ ਹਨ, ਉਹ ਫਿਰ ਉੱਥੇ ਨੇਜਾਬਾਜੀ ਕਰਕੇ ਤੇ ਇਹ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਗ ਜਾਵੇ ਨਿਹਾਲ ਹੋ ਜਾਵੇ।
ਸਤਿ
ਸ੍ਰੀ ਅਕਾਲ। ਹੁਣੇ ਤੁਸੀਂ ਜਾਣਿਆ ਕਿ ਕਿੰਨਾ ਕੀ ਇਤਿਹਾਸ ਹੈ ਜੋ ਲਾਸਾਨੀ ਸ਼ਹਾਦਤਾਂ ਨਿੱਕੀਆਂ ਨਿੱਕੀਆਂ ਜਿੰਦਾਂ ਦੇ ਵੱਲੋਂ ਦਿੱਤੀਆਂ ਗਈਆਂ, ਉਹਨਾਂ ਦੀ ਰਾਖੀ ਜਿਨ੍ਹਾਂ ਦੇ ਲਈ ਉਹਨਾਂ ਦੀ ਮ੍ਰਿਤਕ ਦੇਹਾਂ ਇੱਥੇ ਸੁੱਟ ਦਿੱਤੀਆਂ ਗਈਆਂ ਜੰਗਲ ਦੇ ਵਿੱਚ ਕਿ ਜੰਗਲੀ ਜਾਨਵਰ ਖਾ ਜਾਣਗੇ, ਉਹਨਾਂ ਨੇ ਹੀ ਉਹਨਾਂ ਦੀ ਰਾਖੀ ਕੀਤੀ ਹੈ। ਤਾਂ ਇਹ ਜੋ ਇੱਥੇ ਗੁਰਦੁਆਰਾ ਸਾਹਿਬ ਬਿਬਾਨਗੜ੍ਹ ਬਣੇ ਹੋਏ ਨੇ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਉਸ ਤੋਂ ਬਾਅਦ ਜੋ ਕੰਧ ਸੀ ਉਹ ਆਪਣੇ ਆਪ ਡਿੱਗ ਜਾਂਦੀ ਹੈ, ਤਾਂ ਬਾਅਦ ਦੇ ਵਿੱਚ ਦੇਖਿਆ ਜਾਂਦਾ ਕਿ ਉਹਨਾਂ ਦੇ ਸਾਹ, ਉਹਨਾਂ ਦੇ ਸਵਾਸ ਹਲੇ ਵੀ ਚੱਲਦੇ ਨੇ, ਤਾਂ ਉਹਨਾਂ ਦਾ ਸਿਰ ਕਲਮ ਕਰ ਦਿੱਤਾ ਜਾਂਦਾ, ਫਿਰ ਜੰਗਲ ਦੇ ਵਿੱਚ ਸੁੱਟ ਦਿੱਤਾ ਜਾਂਦਾ। ਤਾਂ ਸ਼ੇਰਾਂ ਦੇ ਵੱਲੋਂ ਰਾਖੀ ਕੀਤੀ ਜਾਂਦੀ ਹੈ। ਰੌਂਗਟੇ ਖੜੇ ਹੋਏ ਨੇ ਇਹ ਸਭ ਦੇਖ ਕੇ, ਤਸਵੀਰਾਂ ਦੇਖ ਕੇ, ਇਤਿਹਾਸ ਜਾਣ ਕੇ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਇਹ ਗੱਲ ਬਸ ਐਵੇਂ ਨਹੀਂ ਬਣੀ, ਇਹ ਗੱਲ ਪ੍ਰਤੱਖ ਹੈ ਕਿ ਕਿਸ ਤਰੀਕੇ ਦੇ ਨਾਲ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ, ਦਸਮ ਪਿਤਾ ਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਆਪਣਾ ਆਪ ਵਾਰ ਦਿੱਤਾ ਗਿਆ ਪੰਥ ਦੇ ਲਈ, ਤੇ ਦਸਮ ਪਿਤਾ ਦੇ ਵੱਲੋਂ ਆਪਣਾ ਸਰਬੰਸ ਵਾਰ ਦਿੱਤਾ ਗਿਆ ਖਾਲਸੇ ਦੀ ਰੱਖਿਆ ਦੇ ਲਈ। ਤਾਂ ਰੋਂਗਟੇ ਖੜੇ ਹੁੰਦੇ, ਮਨ ਭਰ ਆਉਂਦਾ, ਅੱਖਾਂ ਦੇ ਵਿੱਚ ਹੰਝੂ ਆਉਂਦੇ ਨੇ, ਬੋਲਿਆ ਨਹੀਂ ਜਾਂਦਾ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਝੱਲਣਾ ਪਿਆ ਉਹਨਾਂ ਨੂੰ। ਇਹ ਜੋ ਪੋਹ ਦੀਆਂ ਰਾਤਾਂ ਨੇ, ਇਹ ਜੋ ਬੱਚਿਆਂ ਦੇ ਨਾਲ, ਮਾਤਾ ਗੁਜਰੀ ਜੀ ਦੇ ਨਾਲ ਹੋਇਆ, ਮੋਤੀ ਮਹਿਰਾ, ਗੰਗੂ ਰਾਮ, ਪਤਾ ਨਹੀਂ ਕਿੰਨੇ ਅਜਿਹੇ ਨਾਮ ਆਉਂਦੇ ਨੇ। ਗੰਗੂ ਦੇ ਵੱਲੋਂ ਧੋਖਾ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਸ਼ਹਾਦਤਾਂ ਹੁੰਦੀਆਂ ਨੇ। ਮੋਤੀ ਮਹਿਰਾ ਜਿਸ ਨੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਇਹਨਾਂ ਬੱਚਿਆਂ ਨੂੰ ਪਿਲਾਇਆ, ਮਾਤਾ ਗੁਜਰੀ ਜੀ ਨੂੰ ਪਿਲਾਇਆ, ਤਾਂ ਉਸ ਦਾ ਪੂਰਾ ਪਰਿਵਾਰ, ਨਿੱਕਾ ਜਿਹਾ ਬੱਚਾ ਵੀ ਗੰਗੂ ਦੇ ਵਿੱਚ ਜਿਉਂਦਿਆਂ ਪੀੜ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਜੇਕਰ ਸ਼ਹਾਦਤਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਅੱਜ ਜੋ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ ਨੇ, ਇਹਨਾਂ ਥਾਵਾਂ ਤੇ ਨਤਮਸਤਕ ਹੋ ਰਹੀਆਂ ਨੇ, ਇਤਿਹਾਸ ਦੇ ਨਾਲ ਜਾਣੂ ਹੋ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਛੋਟੇ ਛੋਟੇ ਬੱਚੇ, ਮਾਤਾ ਜੀ, ਦਸਮ ਪਿਤਾ ਆਪਣਾ ਸਭ ਕੁਝ ਵਾਰ ਗਏ ਸਾਡੇ ਲਈ, ਆਪਣਾ ਸਭ ਕੁਝ ਵਾਰ ਗਏ ਪੰਥ ਦੇ ਲਈ।